ਤਾਂ ਮਰਦਾਨਾ ਕਹਿਆ, ਮੈਂ ਕਿੱਥੋਂ ਢੂੰਡਾਂ? ਉਦਾਸ ਹੋਇ ਕੇ ਚੱਲਣ ਲੱਗਾ। ਤਾਂ ਤੀਜੇ ਦਿਨ firanda rababi ਮਰਦਾਨੇ ਨੂੰ ਆਏ ਮਿਲਿਆ। ਆਏ ਕਰ ਲੱਗਾ ਪੁੱਛਣ, ਭਾਈ ਤੂੰ ਕੌਣ ਹੈ? ਤੂੰ ਕਿਸ ਨੂੰ ਟੋਲਦਾ ਹੈ? ਤਾਂ ਮਰਦਾਨੇ ਕਹਿਆ, ਜੀ ਇੱਥੇ ਇੱਕ ਰਬਾਬੀ ਹੈ ਤੇ ਫੇਰੂ ਵੀ ਸੱਦਦੇ ਹੈ। ਤਾਂ ਫਰਿੰਦੇ ਕਹਿਆ, ਤੇਰਾ ਨਾਉਂ ਕਿਆ ਹੈ? ਤੂੰ ਹੁੰਦਾ ਕੌਣ ਹੈ? ਭੇਜਿਆ ਕਿਸਨੇ ਹੈ ਤੇ ਤੇਰਾ ਵਤਨ ਕੌਣ ਹੈ? ਤਾਂ ਮਰਦਾਨੇ ਕਹਿਆ, ਜੀ ਮੇਰਾ ਵਤਨ ਰਾਏ ਭੋਏ ਦੀ ਤਲਵੰਡੀ ਹੈ, ਨਾਉਂ ਮਰਦਾਨਾ ਹੈ, ਭੇਜਿਆ ਨਾਨਕ ਬੇਦੀ ਫਕੀਰ ਹੈ, ਹੁਕਮ ਕੀਤਾ ਹੈ ਜੋ ਰਬਾਬ ਲੈ ਆਓ। ਤਾਂ ਫਰਿੰਦੇ ਕਹਿਆ, ਫਿਰ ਮੈਂ ਹੀ ਹਾਂ ਤੇ ਤੈਨੂੰ ਨਾਨਕ ਬੇਦੀ ਨੇ ਹੀ ਘੱਲਿਆ ਹੈ ਤੇ ਰਬਾਬ ਵੀ ਮੈਥੇ ਹੀ ਹੈ ਤੇ ਨਾਨਕ ਬੇਦੀ ਮੇਰਾ ਚਰੋਕਣਾ ਅਸ਼ਨਾਉ ਹੈ। ਤਾਂ ਮਰਦਾਨੇ ਆਖਿਆ, ਜੀ ਰਬਾਬ ਮੈਨੂੰ ਦੇਵੋ। ਤਾਂ ਫਰਿੰਦੇ ਆਖਿਆ, ਸੁਣ ਮਰਦਾਨਾ, ਰਬਾਬ ਲੈ ਤੇ ਇਸ ਦਾ ਮੁੱਲ ਵੀ ਅਸਾਂ ਲੈਣਾ ਨਹੀਂ। ਤਾਂ ਮਰਦਾਨਾ ਰਹਿ ਨਾ ਸਕਿਆ, ਆਖਿਓਸ, ਜੀ ਇਸ ਦਾ ਮੁੱਲ ਕਿਉਂ ਨਹੀਂ ਲੈਣਾ? ਫਰਿੰਦੇ ਆਖਿਆ, ਮਰਦਾਨਾ, ਇਹ ਰਬਾਬ ਸਾਨੂੰ ਕੁਦਰਤ ਨਾਲ ਹੱਥ ਆਈ ਹੈ। ਆਵਾਜ਼ ਇਸ ਦਾ ਇਹੋ ਨਿਕਲਦਾ ਹੈ ਜੋ ਫਰਿੰਦਾ ਇਹ ਰਬਾਬ ਹੋਰਸ ਅੱਗੇ ਨਹੀਂ ਵਜਾਵਣਾ। ਇਹ ਨਾਨਕ ਬੇਦੀ ਖੱਤਰੀ ਪੈਦਾ ਹੋਸੀ, ਇਹ ਰਬਾਬ ਉਸ ਦੇ ਅੱਗੇ ਵਜਾਵਣਾ। ਤੂੰ ਉਸ ਅੱਗੇ ਵਜਾਏ ਤਾਂ ਮਰਦਾਨੇ ਇਸ ਦਾ ਮੁੱਲ ਅਸਾਂ ਲੈਣਾ ਨਹੀਂ, ਪਰ ਭਾਈ ਚੱਲ ਦੇਖਾਂ ਉਹ ਨਾਨਕ ਹੈ ਕਿ ਕੋਈ ਹੋਰ ਹੈ। ਤਾਂ ਮਰਦਾਨੇ ਕਹਿਆ, ਚੱਲੋ ਜੀ, ਪਰ ਜੇ ਹੁਕਮ ਹੋਵੇ ਤਾਂ ਵਜਾਏ ਦੇਖਾਂ। ਫਰਿੰਦੇ ਕਹਿਆ, ਜੀ ਹੋਰਸ ਅੱਗੇ ਹੁਕਮ ਨਹੀਂ। ਤਾਂ ਮਰਦਾਨੇ ਕਹਿਆ, ਭਾਈ ਜੀ ਮੈਨੂੰ ਉਸ ਨਾਨਕ ਨੇ ਭੇਜਿਆ ਹੈ। ਤਾਂ ਫਰਿੰਦੇ ਕਹਿਆ, ਭਾਈ ਤੂੰ ਜਾਣ, ਉਸ ਨਾਨਕ ਭੇਜਿਆ ਹੈ ਤਾਂ ਵਜਾਏ ਦੇਖ। ਮਰਦਾਨੇ ਰਬਾਬ ਹੱਥ ਲੈ ਕੇ ਠਾਠ ਬਣਾਏ ਕੇ ਵਜਾਇਆ ਤਾਂ ਆਵਾਜ਼ ਵਿੱਚੋਂ ਨਿਰੰਕਾਰ ਹੀ ਨਿਰੰਕਾਰ ਆਵੇ। ਤਾਂ ਪਿੱਛੋਂ ਦੀ ਨਾਨਕ ਦੀ ਅਧੀਨਗੀ ਨਿਕਲੇ ਅਤੇ ਹੋਰ ਕੋਈ ਆਵਾਜ਼ ਨਾ ਨਿਕਲੇ। ਤਾਂ ਮਰਦਾਨਾ ਹੈਰਾਨ ਹੋਏ ਕੇ ਆਖਿਓਸ, ਭਾਈ ਫਰਿੰਦਾ ਝੱਬ ਚੱਲ। ਫਰਿੰਦਾ ਅਤੇ ਮਰਦਾਨਾ ਦੋਵੇਂ ਨਾਵੇਂ ਦਿਨ ਗੁਰ ਬਾਬੇ ਪਾਸ ਆਏ ਖੜ੍ਹੇ ਹੋਏ। ਰਬਾਬ ਅੱਗੇ ਰੱਖਿਆ ਅਤੇ ਮੱਥਾ ਟੇਕਿਆ। ਤਾਂ ਗੁਰੂ ਨਾਨਕ ਕਹਿਆ, ਮਰਦਾਨਾ ਇਤਨਾ ਚਿਰ ਕਿੱਥੇ ਲਾਇਓ? ਤਾਂ ਮਰਦਾਨੇ ਆਖਿਆ, ਜੀ ਤੇਰੀਆਂ ਤੂੰ ਜਾਣ, ਅਸਾਨੂੰ ਕੁਝ ਮਾਲੂਮ ਨਹੀਂ, ਜੋ ਤੂੰ ਭਗਤ ਹੈ ਨਿਰੰਕਾਰ ਹੈ, ਅਸੀਂ ਵੱਡੇ ਹੈਰਾਨ ਆਹੇ। ਜਿੱਥੇ ਤੈਂ ਅਸਾਨੂੰ ਭੇਜਿਆ ਸੀ, ਤਿੱਥੇ ਜਾਏ ਢੂੰਡ ਰਹਿਆ, ਕੋਈ ਦਿਸੇ ਨਹੀਂ। ਤੀਸਰੇ ਦਿਨ ਮੈਂ ਚੱਲਣ ਤੇ ਹੋਇਆ ਤਾਂ ਇਹ ਸਾਧ ਆਏ ਮਿਲਿਆ। ਇਸ ਆਪੇ ਪੁੱਛਿਆ। ਪੁੱਛ ਕੇ ਹਕੀਕਤ ਲੀਤਿਓਸ, ਰਬਾਬ ਕਿੱਤੇ ਵੱਲੋਂ ਕੱਢਿਓਸ, ਹੋਰ ਹਕੀਕਤ ਇਸ ਥੈ ਲੇਵਿਓ। ਗੁਰੂ ਨਾਨਕ ਫਰਿੰਦੇ ਨੂੰ ਪੁੱਛਿਆ, ਕਹੋ ਭਾਈ, ਤੂੰ ਕੌਣ ਹੈ? ਫਰਿੰਦੇ ਰਬਾਬੀ ਕਹਿਆ, ਗੁਰੂ ਜੀ, ਤੈਨੂੰ ਇਹ ਦਿਨ ਵਿਸਰ ਗਿਆ ਹੈ? ਤੂੰ ਦਵਾਪਰ ਵਿੱਚ guru harichand ਹੋਇਆ ਹੈ। ਮੈਂ ਤੁਸਾਡਾ ਸਿੱਖ ਸਾਂ। ਤੁਸਾਂ ਮੈਨੂੰ ਕਹਿੰਦੇ ਆਹੇ, ਇਕਾਗਰ ਭਗਤੀ ਕੀਤਾ ਕਰੋ। ਤੁਸਾਡਾ ਦਰਸ਼ਨ ਕਰਕੇ ਜੋ ਭਗਤੀ ਕਰਦੇ ਆਹੇ, ਤੁਸਾਡੇ ਅੱਗੇ ਸੋਧ ਮੈਂ ਕਰਦਾ ਸੀ। ਮੇਰਾ ਜਨਮ ਨੀਚ ਦੇ ਘਰ ਆਹਾ ਅਤੇ ਲੋਕ ਕੋਈ ਆਖੇ ਇਹ ਨੀਚ ਜਨਮ ਹੈ। ਤੁਸਾਡੀ ਜੋ ਦਇਆ ਮੇਰੇ ਉੱਤੇ ਆਈ, ਸੋ ਤੁਸਾਡਾ ਪ੍ਰਸਾਦ ਹੈ। ਤਾਂ ਗੁਰੂ ਨਾਨਕ ਪੁੱਛਿਆ, ਤੇਰਾ ਨਾਉ ਕਿਆ ਸੀ? ਤਾਂ ਫਰਿੰਦੇ ਆਖਿਆ, ਜੀ, ਮੇਰਾ ਨਾਉ ਪ੍ਰੇਮ ਆਹਾ। ਤਾਂ ਗੁਰੂ ਨਾਨਕ ਕਹਿਆ, ਇਹ ਰਬਾਬ ਤੈਨੂੰ ਕਿੱਥੋਂ ਹੱਥ ਆਇਆ? ਭਾਈ ਫਰਿੰਦਾ, ਇਹ ਗੱਲ ਮੈਥੋਂ ਮਰਦਾਨੇ ਪੁੱਛਣੀ ਹੈ, ਤੈਥੋਂ ਹੀ ਸੁਣ ਲਵੇ। ਤਾਂ ਮਰਦਾਨੇ ਆਖਿਆ, ਜੀ, ਮੈਂ ਤਾਂ ਸਭ ਪੁੱਛ ਚੁੱਕਾ ਹਾਂ, ਅੱਗੇ ਪੁੱਛਣ ਦੀ ਕਾਈ ਨਹੀਂ। ਗੁਰੂ ਨਾਨਕ ਪੁੱਛਿਆ, ਕਿੱਥੋਂ ਹੱਥ ਆਇਓ? ਤਾਂ ਭਾਈ ਫਰਿੰਦਾ ਬੋਲਿਆ, ਦੇਖੋ ਜੀ, ਮੈਂ ਜਦ ਰਬਾਬ ਵਜਾਂਦਾ ਸੀ ਤਾਂ ਜਿਤਨੇ ਉੱਤਮ ਆਹੇ, ਸਭ ਅਸਾਂ ਤੁਸਾਂ ਤੇ ਦੇਖਦੇ ਆਹੇ। ਜਦ ਤੁਸਾਡੇ ਅੱਗੇ ਸਰੋਦ ਕਰਦੇ ਆਹੇ ਤਾਂ ਸ਼ਹਿਰੋਂ ਬਾਹਰ ਕੋਹਾਂ ਤਰੀਹਾਂ ਤੇ ਜਾਏ ਰਬਾਬ ਵਜਾਂਦਾ ਆਹਾ, ਉੱਥੇ ਭਗਤੀ ਕਰਦਾ ਆਹਾ ਜੀ। ਇਹ ਉਸ ਵੇਲੇ ਦਾ ਰਬਾਬ ਹੈ। ਤਾਂ ਫਰਿੰਦਾ ਮੱਥਾ ਟੇਕ ਕੇ ਵਿਦਾ ਹੋਇਆ। ਤਾਂ ਮਰਦਾਨੇ ਕਹਿਆ, ਜੀ, ਵਿਦਾ ਕਰ ਆਵਾਂ? ਤਾਂ ਗੁਰੂ ਨਾਨਕ ਕਹਿਆ, ਜਾ ਮਰਦਾਨਿਆ। ਤਾਂ ਮਰਦਾਨਾ ਕੋਹ ਅੱਧ ਤੋੜੀ ਗਿਆ ਤਾਂ ਮਰਦਾਨੇ ਨੇ ਦੇਖਿਆ ਕਿ ਛਲ ਹੋਏ ਗਿਆ। ਮਰਦਾਨਾ ਦੇਖੇ ਤਾਂ ਮੈਂ ਅੰਨ੍ਹਾ ਵੀ ਨਹੀਂ, ਮੈਨੂੰ ਤਾਂ ਸਭ ਕਿਛ ਨਜ਼ਰ ਆਵਦਾ ਹੈ, ਇਹ ਕਿਆ ਹੋਇਆ? ਹੈਰਾਨ ਹੋਇਆ। ਹੈਰਾਨ ਹੋਏ ਕੇ ਗੁਰੂ ਨਾਨਕ ਪਾਸ ਆਇਆ। ਗੁਰੂ ਨਾਨਕ ਮਰਦਾਨੇ ਨੂੰ ਹੱਸ ਕਰ ਪੁੱਛਿਆ, ਆਖ ਮਰਦਾਨਾ, ਕਿੱਥੋਂ ਤੱਕ ਵਿਦਾ ਕਰ ਆਇਆ? ਤਾਂ ਮਰਦਾਨੇ ਕਹਿਆ, ਜੀ, ਉਹ ਤਾਂ ਮੈਂ ਛਲ ਹੋ ਗਿਆ, ਮੈਥੋਂ ਦਿਸਣਾ ਆਵਨੋਂ ਰਹਿ ਗਿਆ। ਤਾਂ ਗੁਰੂ ਜੀ ਕਹਿਆ, ਸੁਣ ਮਰਦਾਨਾ, ਉਹ ਗੱਲਾਂ ਤੋਂ ਫਾਰਗ ਫਿਰਦੇ ਹਨ, ਅਸਾਨੂੰ ਹੀ ਕਰਤਾਰ ਜ਼ਾਹਰ ਕਰਨਾ। ਗੁਰੂ ਨਾਨਕ ਮਰਦਾਨੇ ਦੇ ਹੱਥ ਰਬਾਬ ਦਿੱਤਾ ਤਾਂ ਮਰਦਾਨੇ ਹੱਥ ਰਬਾਬ ਲਿੱਤੀ, ਥਾਟ ਬਣਾਵਣ ਲੱਗਾ। ਤਾਂ ਗੁਰੂ ਜੀ ਹੁਕਮ ਕੀਤਾ, ਮਰਦਾਨਾ, ਥਾਟ ਆਪੇ ਬਣ ਜਾਵੇਗਾ, ਚੱਬ ਹੋ। ਤਾਂ ਮਰਦਾਨੇ ਹੁਕਮ ਮੰਨਿਆ ਤਾਂ ਥਾਟ ਆਪੇ ਹੀ ਬਣ ਗਿਆ। ਲੱਗਾ ਮਰਦਾਨਾ ਤਾਰ ਵਜਾਵਣ, ਵਿੱਚੋਂ ਇਹੋ ਆਵਾਜ਼ ਨਿਕਲੇ, ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ।
ਨਾਨਕ ਤੇਰਾ ਬੰਦਾ, ਤੂੰ ਹੀ ਨਿਰੰਕਾਰ। ਤਾਂ ਗੁਰੂ ਨਾਨਕ ਜੀ ਦੀ ਸਮਾਧੀ ਲੱਗ ਗਈ। ਮਰਦਾਨਾ ਦੇਖੇ ਤਾਂ ਨਾਨਕ ਜੀ ਦੇਹ ਵਿਦੇਹ ਹੋ ਗਿਆ ਹੈ। ਦੂਏ ਰਾਤ ਦੂਏ ਦਿਨ ਸਮਾਧੀ ਲੱਗੀ ਰਹੀ। ਤਾਂ ਮਰਦਾਨੇ ਰਬਾਬ ਵਜਾਣੋਂ ਛੱਡ ਦਿੱਤਾ। ਗੁਰੂ ਨਾਨਕ ਨਿਰੰਕਾਰੀ ਹੋਇਆ। ਜਾਂ ਮਰਦਾਨੇ ਨੂੰ ਭੁੱਖ ਲੱਗੀ ਤਾਂ ਮਰਦਾਨੇ ਦਾ ਜੀਅ ਭਟਕਿਆ ਤੇ ਛੱਡ ਵੀ ਸਕੇ ਨਹੀਂ। ਇਹੋ ਜੀਅ ਵਿੱਚ ਵਿਚਾਰੇ, ਕਦੀ ਜਾਗੇ ਤਾਂ ਮੈਂ ਵਿੱਦਾ ਲਵਾਂ। ਜਾਂ ਤੀਸਰਾ ਦਿਨ ਹੋਇਆ ਤਾਂ ਗੁਰੂ ਨਾਨਕ ਪਲਕਾਂ ਲਾਹੀਆਂ, ਪੁੱਛਣ ਲੱਗਾ, ਕਿਉਂ ਮਰਦਾਨਿਆ, ਕਿਆ ਖ਼ਬਰ ਹੋਈ? ਤਾਂ ਮਰਦਾਨੇ ਕਹਿਆ, ਜੀ ਤੇਰੀ ਭੁੱਖ ਅਰ ਦੁੱਖ ਕਰਤਾਰ ਦੂਰ ਕੀਤੀ ਹੈ ਤੇ ਅਸਾਡੀ ਤਾਂ ਨਹੀਂ ਦੂਰ ਕੀਤੀ। ਤੂੰ ਤਾਂ ਉਹ ਹੋਇ ਰਿਹਾ ਹੈਂ ਤੇ ਅਸੀਂ ਤਾਂ ਆਦਮੀ ਹਾਂ, ਤੇਰਾ ਅਸਾਡਾ ਸੰਗ ਕਿੱਥੋਂ ਰਲੇ? ਤਾਂ ਗੁਰੂ ਨਾਨਕ ਕਹਿਆ, ਭਾਈ ਮਰਦਾਨਾ, ਅਸਾਂ ਪਾਸ ਇਹੋ ਦੁੱਖ ਭੁੱਖ ਹਈ, ਜੇ ਨਾ ਕਬੂਲ ਕਰੇ ਤਾਂ ਜਾਹ। ਤਾਂ ਮਰਦਾਨੇ ਕਹਿਆ, ਜੀ ਇੱਕੇ ਤਾਂ ਆਪ ਜਿਹਿਆ ਕਰ, ਇੱਕੇ ਤਾਂ ਮੇਰਾ ਇਲਾਜ ਕਰ, ਤਾਂ ਮੈਂ ਤੇਰੇ ਪਾਸ ਰਹਾਂ। ਤਾਂ ਗੁਰੂ ਨਾਨਕ ਕਹਿਆ, ਸੁਣ ਮਰਦਾਨਾ, ਇਹ ਦੋਨੋਂ ਗੱਲਾਂ ਕਰਤਾਰ ਪਾਸ ਹੈ ਤੇ ਅਸਾਂ ਪਾਸ ਸਹਿਜ ਹੈ। ਜੇਹੀ ਬਣੀ ਤੇਹੀ ਕਟਣੀ, ਅੱਗੇ ਤੇਰੀ ਖੁਸ਼ੀ, ਜੇ ਬੰਦਾ ਹੈ ਤਾਂ ਰਹਿ, ਨਹੀਂ ਤਾਂ ਜਾਹ। ਤਾਂ ਮਰਦਾਨੇ ਕਹਿਆ, ਜਾਂਦਾ ਹਾਂ। ਬਾਬੇ ਆਖਿਆ, ਜਾਹ, ਪਰ ਇਹ ਰਬਾਬ ਬੇਬੇ ਨਾਨਕੀ ਜੀ ਨੂੰ ਸੌਂਪ ਜਾਈਂ। ਮਰਦਾਨਾ ਰਬਾਬ ਲੈ ਕੇ ਬੇਬੇ ਜੀ ਪਾਸ ਆਇਆ।